ਸਾਹਿਬ, ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਆ, ਕਿਸ ਕਰਕੇ ਹੋਈ?
ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਆ, ਇਹ ਸੰਤਪੁਰੇ ਦੇ ਉਹ ਦਸ਼ਮੇਸ਼ ਕਲੋਨੀ ਦੇ ਜਿਹੜੇ ਵਾਟਰ ਪੰਪ ਨੇ, ਜਿਹੜੇ ਪਿਛਲੀਆਂ ਸਰਕਾਰਾਂ ਦੇ ਵਿੱਚ ਨਹੀਂ ਚੱਲੇ ਸੀਗੇ, ਉਹ ਪਿਛਲੇ ਲਗਭਗ 2, 2.25 ਸਾਲ ਦੀ ਕਾਰਗੁਜ਼ਾਰੀ ਜੋ ਆਮ ਆਦਮੀ ਪਾਰਟੀ, ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੇ ਹੁਕਮਾਂ ਅਨੁਸਾਰ, ਸਾਡੇ ਮੁਹੱਲੇ ਦੇ ਵਿੱਚ ਕੰਪਲੇਂਟ ਸੀਗੀ। ਸਾਡੇ ਜਿਹੜੇ ਵਾਰਡ ਇੰਚਾਰਜ ਨੇ ਇੱਥੇ ਜਸਪਾਲ ਸਿੰਘ ਜੀ ਬੈਠੇ ਨੇ, ਸ਼ੇਖਰ ਕੁਮਾਰ ਜੀ ਨੇ ਔਰ ਸੁਖਦੇਵ ਸਿੰਘ ਰਿੰਕੂ ਨੇ, ਆਪਣੇ ਜਾਂ ਆਪਣੇ ਕੀ ਨਾਮ ਤੁਹਾਡਾ? ਹਰਵਿੰਦਰ ਸੁੱਖ ਜੀ ਹੈਗੇ ਨੇ ਅਤੇ ਸਾਰੇ ਵੀ ਸਾਥੀ ਇੱਥੇ ਪਹੁੰਚੇ ਹੋਏ ਨੇ। ਖਾਸ ਤੌਰ ਤੇ ਜਿਹੜੀ ਉਸ ਦਿਨ ਮੈਂ ਵੀਡੀਓ ਇੱਕ ਦੇਖੀ, ਸਾਡੇ ਮਾਨਯੋਗ ਕਪੂਰਥਲੇ ਦੇ ਰਾਣਾ ਗੁਰਜੀਤ ਸਿੰਘ ਜੀ ਜੋ ਐਮਐਲਏ ਨੇ, ਉਹਨਾਂ ਨੇ ਇੱਕ ਟਿੱਪਣੀ ਕੀਤੀ ਹੈ ਕਿ ਇੰਡੀਆ ਨੂੰ ਨਹੀਂ ਪਤਾ ਕਿ ਕਪੂਰਥਲੇ ਦੇ ਵਿੱਚ ਪੰਪ ਕਦੋਂ ਚੱਲੇ ਨੇ। ਤੋ ਮੈਂ ਇੱਥੇ ਇੱਕ ਤੁਹਾਨੂੰ ਦਿਖਾਉਣਾ ਚਾਹੁੰਦਾ ਹਾਂ ਕਿ ਜਿਹੜਾ ਉਹਨਾਂ ਦੀ ਵਰਡਿੰਗ ਇਹ ਸੀਗੀ ਕਿ 27 ਮਹੀਨੇ ਹੋ ਗਏ ਸਰਕਾਰ ਬਣੀ ਨੂੰ, ਕਿਸੇ ਨੇ ਕੰਮ ਨਹੀਂ ਕੀਤਾ ਅਤੇ ਉੱਪਰੋਂ ਹਦਾਇਤ ਹੈਗੀ ਹੈ ਸਰਕਾਰ ਦੀ ਕਿ ਲੋਕਾਂ ਦੇ ਕੰਮ ਨਾ ਕਰੋ, ਲੋਕਾਂ ਨੂੰ ਤੰਗ ਪਰੇਸ਼ਾਨ ਕਰੋ ਤੇ ਤੰਗ ਪਰੇਸ਼ਾਨ ਕਰੋ। ਔਰ ਉਹਨਾਂ ਨੇ ਇੱਕ ਹੋਰ ਟਿੱਪਣੀ ਕੀਤੀ ਸੀਗੀ ਕਿ ਜਿਹੜੀ ਕਾਰਪੋਰੇਸ਼ਨ ਕਮਿਸ਼ਨਰ ਹੈਗੀ ਆ, ਉਹ ਕੰਮ ਨਹੀਂ ਕਰਦੀ। ਮੈਂ ਇੱਥੇ ਉਹਨਾਂ ਨੂੰ ਦਿਖਾਉਣਾ ਚਾਹੁੰਦਾ ਕਿ ਐਮਐਲਏ ਸਾਹਿਬ, ਸ਼ਾਇਦ ਤੁਹਾਨੂੰ ਨਹੀਂ ਪਤਾ ਕਿ ਕਪੂਰਥਲੇ ਦੇ ਵਿੱਚ ਪਿਛਲੇ 15 ਸਾਲਾਂ ਤੋਂ ਦਸ਼ਮੇਸ਼ ਕਲੋਨੀ, ਸੰਤਪੁਰਾ, ਨਰੋਤਮ ਵਿਹਾਰ, ਸਾਰੀਆਂ ਗਲੀਆਂ ਦੇ ਵਿੱਚ ਲੋਕ ਸੀਗੇ ਜਿਹੜੇ ਰਹਿੰਦੇ ਸੀਗੇ। ਸੰਘਣਾ ਏਰੀਆ ਹੋਣ ਕਰਕੇ ਪਾਣੀ ਦੀ ਕਮੀ ਸੀ। ਤੁਹਾਡੀਆਂ ਸਰਕਾਰਾਂ ਦੇ ਵਿੱਚ ਕੌਂਸਲ ਦੇ ਪ੍ਰਧਾਨ ਵੀ ਤੁਹਾਡੇ ਰਹੇ ਨੇ, ਕਾਰਪੋਰੇਸ਼ਨ ਨੇ ਵੀ ਇੱਕ ਸਾਲ ਲਗਭਗ ਕੰਮ ਕੀਤਾ ਆਪਣੀ ਤੁਹਾਡੀ ਸਰਕਾਰ ਦੇ ਵਿੱਚ। ਉਦੋਂ ਇਹ ਕੰਮ ਨਹੀਂ ਚਾਲੂ ਹੋਇਆ। ਲੋਕ ਤਰਾਹ ਤਰਾਹ ਕਰਕੇ ਹਰ ਸਾਲ ਪਾਣੀ ਦੇ ਵਿੱਚ ਤਰਾਹ ਤਰਾਹ ਕਰਦੇ ਸੀਗੇ। ਮੈਂ ਦਿਖਾਉਣਾ ਚਾਹੁੰਦਾ ਤੁਹਾਨੂੰ, ਇਹ ਜਿਹੜਾ ਵਰਕ ਆਰਡਰ ਹੈਗਾ ਆ, ਗੋਇਲ ਜਿਹੜਾ ਟਿਊਬਵੈਲ ਸਟੋਰ ਨਾਭਾ ਨੂੰ ਜਿਹੜਾ ਆਰਡਰ ਦਿੱਤਾ ਗਿਆ, ਇਸ ਆਰਡਰ ਦੇ ਵਿੱਚ ਇਹ ਆਰਡਰ ਗਿਆ ਹੋਇਆ 27/10/2022 ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ, ਔਰ ਇੱਕ ਮਤਾ ਪਾਸ ਹੋਇਆ ਸੀ 8/9/2022 ਨੂੰ। ਇਹ ਮਤਾ ਪਾਸ ਇਹ ਹੋਇਆ ਸੀਗਾ ਕਿ 38 ਲੱਖ ਦੇ ਜਿਹੜੇ ਪੰਪ ਹੈਗੇ ਨੇ, ਉਹ ਇਸ ਕੰਪਨੀ ਨੂੰ ਜਿਹੜੇ ਕਿ ਬੋਰ ਕਰਨ ਦੇ ਲਈ ਦਿੱਤੇ ਗਏ ਸੀਗੇ, ਯਾਨੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਇਹ ਕੰਮ ਹੋਇਆ ਸੀਗਾ। ਤੇ ਇਹ ਕ੍ਰੈਡਿਟ ਵਾਰ ਜਿਹੜੀ ਚੱਲਦੀ ਪਈ ਹੈ, ਬਹੁਤ ਹੀ ਘਿਨਾਉਣੀ ਗੱਲ ਹੈਗੀ ਹੈ ਕਿ ਇੱਦਾਂ ਨਹੀਂ ਹੋਣਾ ਚਾਹੀਦਾ। ਠੀਕ ਹੈ, ਤੁਸੀਂ ਕੰਮ ਕਰਦੇ ਹੋ ਜਾਂ ਨਹੀਂ ਕਰਦੇ ਹੋ, ਤੁਹਾਨੂੰ ਤੁਹਾਡੇ ਦਿਲ ਨੂੰ ਜਾਂ ਤੁਹਾਡੇ ਪਰਿਵਾਰ ਨੂੰ ਜ਼ਿਆਦਾ ਪਤਾ ਹੋਊਗਾ ਜਾਂ ਤੁਹਾਡੇ ਐਮਸੀ ਤੁਹਾਡਾ ਗੁਣਗਾਨ ਕਰਦੇ ਨੇ, ਬਟ ਜੋ ਸੱਚਾਈ ਹੈਗੀ ਹੈ, ਤੁਹਾਨੂੰ ਛੁਪਾਣੀ ਨਹੀਂ ਚਾਹੀਦੀ ਲੋਕਾਂ ਅੱਗੇ। ਇਹ ਜਿਹੜਾ ਕੰਮ ਹੈਗਾ ਬੋਰਿੰਗ ਦਾ ਔਰ ਵਾਟਰ ਪੰਪ ਲਗਾਉਣ ਦਾ, ਜਿੰਨੇ ਵੀ ਸਾਡੇ ਉੱਥੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਸਾਥੀ ਔਰ ਜਿਹੜੇ ਵਾਰਡ ਇੰਚਾਰਜ ਨੇ, ਉਹਨਾਂ ਦੀ ਮੈਂ ਉਹਨਾਂ ਨੂੰ ਸ਼ਾਬਾਸ਼ੀ ਦੇਵਾਂਗਾ ਕਿ ਉਹਨਾਂ ਨੇ ਇਹ ਮੁੱਦਾ ਚੱਕਿਆ ਤੇ ਕਾਰਪੋਰੇਸ਼ਨ ਦੇ ਵਿੱਚ ਇਹ ਕੰਮ ਹੋਇਆ। ਜਦ ਕਿ ਜਦੋਂ 9ਵੇਂ ਮਹੀਨੇ ਦਾ ਇਹ ਮਤਾ ਪਿਆ ਹੋਇਆ ਹੈ, ਵਰਕ ਆਰਡਰ ਗਿਆ 10ਵੇਂ ਮਹੀਨੇ ਦਾ, ਕੰਮ ਪੰਜਵੇਂ ਮਹੀਨੇ ਤੱਕ ਨਹੀਂ ਹੋਇਆ। ਉਹਦਾ ਕੋਈ ਨਾ ਕੋਈ ਕਾਰਨ ਇਹ ਸੀਗਾ ਕਿ ਤੁਹਾਡੀ ਜਿਹੜੀ ਕਾਰਪੋਰੇਸ਼ਨ ਸੀ, ਉਹ ਮੇਅਰ ਵੀ ਤੁਹਾਡੀ ਕਾਂਗਰਸ ਦੇ ਹੈਗਾ, ਹਾਊਸ ਵੀ ਤੁਹਾਡੀ ਕਾਂਗਰਸ ਦਾ, ਜਿੰਨੇ ਵੀ ਕਾਂਗਰਸੀ ਐਮਸੀ ਨੇ ਤੁਹਾਡੇ ਇਸ ਕਾਰਪੋਰੇਸ਼ਨ ਦੇ ਵਿੱਚ, ਕਿਤੇ ਨਾ ਕਿਤੇ ਕੰਮ ਰੋਕਿਆ ਗਿਆ ਸੀ। ਇਸ ਕਰਕੇ ਇਹ ਜਿਹੜਾ ਕੰਮ ਰੋਕਿਆ ਜਾਣ ਕਰਕੇ ਲੋਕ ਤਰਾਹ ਤਰਾਹ ਕਰਕੇ ਮਰਦੇ ਪਏ ਸੀ, ਪਾਣੀ ਦੀ ਪ੍ਰੋਬਲਮ ਸੀਗੀ। ਤੁਸੀਂ ਲੋਕ ਚਾਹੁੰਦੇ ਸੀਗੇ ਕਿ ਇਹ ਕਪੂਰਥਲੇ ਦੇ ਵਿੱਚ ਲੋਕਾਂ ਨੂੰ ਪਾਣੀ ਨਾ ਮਿਲੇ, ਤੁਸੀਂ ਇਸ ਕਰਕੇ ਕੰਮ ਰੋਕਿਆ। ਇਲੈਕਸ਼ਨਾਂ ਦੇ ਵਿੱਚ ਜਾ ਕੇ ਤੁਸੀਂ ਇਹ ਪ੍ਰੋਪੇਗੈਂਡਾ ਕ੍ਰੈਡਿਟ ਲੈਣ ਦੀ ਕੋਸ਼ਿਸ਼ ਕੀਤੀ ਕਿ ਇਹ ਜਿਹੜੀ ਪਾਣੀ ਦੀ ਸਪਲਾਈ ਹੈਗੀ ਹੈ ਅਸੀਂ ਕਰਾ ਰਹੇ ਹਾਂ ਜਾਂ ਸੀਵਰੇਜ ਦੀ ਸਫਾਈ ਅਸੀਂ ਕਰਾ ਰਹੇ ਹਾਂ। ਸਾਰਾ ਕੁਝ ਜਿਹੜਾ ਨਗਰ ਕੌਂਸਲ ਹੈਗੀ ਆ ਉਹ ਕਰ ਰਹੀ ਆ ਕਪੂਰਥਲਾ ਦੀ ਔਰ ਸਰਕਾਰ ਕਰਦੀ ਪਈ ਸੀਗੀ। ਹਾਂ, ਹੁਣ ਕੋਡ ਲੱਗਾ ਹੋਣ ਦੇ ਕਰਕੇ ਉਹ ਜਿਹੜਾ ਉਹਨੂੰ ਓਪਨਿੰਗ ਨਹੀਂ ਕੀਤੀ ਜਾ ਸਕਦੀ ਸੀਗੀ ਵਾਟਰ ਪੰਪ ਦੀ। ਔਰ ਉਹ ਤੁਸੀਂ ਜਿਹੜੀ ਓਪਨਿੰਗ ਤੁਹਾਡੇ ਜਿਹੜੇ ਐਕਸ ਐਮਐਲਏ ਨੇ ਕਪੂਰਥਲਾ ਦੇ ਰਾਜਬੰਸ ਕੌਰ ਰਾਣਾ ਜੀ, ਉਹਨਾਂ ਨੇ ਆ ਕੇ ਜਿਹੜੀ ਇਹ ਓਪਨਿੰਗ ਕੀਤੀ, ਮੈਂ ਸਮਝਦਾ ਬਿਲਕੁਲ ਗਲਤ ਹੈਗਾ। ਇਹ ਓਪਨਿੰਗ ਕੋਈ ਵੀ ਪੋਲੀਟੀਕਲ ਪਾਰਟੀ ਨਹੀਂ ਕਰ ਸਕਦੀ, ਕਿਉਂਕਿ ਇਸ ਵੇਲੇ ਰਾਜ ਜਿਹੜਾ ਹੈਗਾ ਆ ਉਹ ਇਲੈਕਸ਼ਨ ਕਮਿਸ਼ਨ ਦਾ ਹੈਗਾ ਆ। ਤੋ ਮੈਂ ਇਹ ਤੁਹਾਨੂੰ ਦੱਸਣਾ ਜ਼ਰੂਰੀ ਸੀਗਾ ਕਿ ਤੁਸੀਂ ਝੂਠ ਨਾ ਬੋਲਿਆ ਕਰੋ, ਇਹ ਲੋਕਾਂ ਨੂੰ ਤੁਸੀਂ ਗੁੰਮਰਾਹ ਨਾ ਕਰੋ, ਵੋਟਾਂ ਦੀ ਰਾਜਨੀਤੀ ਨਾ ਖੇਡੋ, ਸੱਚ ਦੱਸੋ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਇਹ ਕੰਮ ਹੋਇਆ ਹੈਗਾ। ਤੇ ਤੁਸੀਂ ਬਾਰ-ਬਾਰ ਕਹਿ ਰਹੇ ਸੀ 27 ਮਹੀਨੇ ਪਹਿਲਾਂ ਜਿਹੜਾ ਪੰਪ ਨਹੀਂ ਲੱਗਿਆ, ਹੁਣ ਲੱਗਿਆ। ਹੁਣ ਇਸ ਲਈ ਲੱਗਿਆ ਕਿਉਂਕਿ ਵਰਕ ਆਰਡਰ ਹੀ ਇਸ ਸਰਕਾਰ ਦੇ ਵਿੱਚ ਹੋਇਆ, ਪਹਿਲਾਂ ਤਾਂ ਕੀਤਾ ਨਹੀਂ ਸੀ। ਤੁਸੀਂ ਤਾਂ ਉਹੀ ਰਾਜਨੀਤੀ ਖੇਡਦੇ ਆ ਰਹੇ ਹੋ, ਜਿਵੇਂ ਕਿ 170 ਮੁਲਾਜ਼ਮ ਜਿਹੜੇ ਸੀਗੇ, ਤੁਸੀਂ ਉਹਨਾਂ ਨੂੰ ਕਾਰਪੋਰੇਸ਼ਨ ਦੇ ਵਿੱਚ ਜਿਹੜਾ ਕੱਚਿਆ ਮੁਲਾਜ਼ਮਾਂ ਨੂੰ ਰੱਖਣਾ ਸੀਗਾ, ਤੁਸੀਂ ਪਿਛਲੇ ਕਾਫੀ ਸਾਲਾਂ ਤੋਂ ਉਹ ਮਤਾ ਪਾਇਆ ਹੋਇਆ ਸੀਗਾ, ਤੁਸੀਂ ਬਾਅਦ ਚ ਮਤਾ ਕੈਂਸਲ ਕਰ ਦਿੱਤਾ। ਬਾਅਦ ਚ ਤੁਸੀਂ ਭਾਂਡਾ ਫੋੜਨ ਦੀ ਕੋਸ਼ਿਸ਼ ਕੀਤੀ ਕਿ ਇਹ ਆਮ ਆਦਮੀ ਪਾਰਟੀ ਸਰਕਾਰ ਨਹੀਂ ਪੱਕੇ ਹੋਣ ਦਿੰਦੀ ਆ, EMPLOYEE ਰੱਖਣ ਨਹੀਂ ਦਿੰਦੀ ਹੈਗੀ। ਇਹ ਕਿਤੇ ਨਾ ਕਿਤੇ ਇਹ ਗਲਤ ਹੋ ਰਿਹਾ ਸਾਰਾ ਕੁਝ। ਇਹ ਲੋਕਾਂ ਨੂੰ ਗੁੰਮਰਾਹ ਨਾ ਕਰੋ, ਗੁੰਮਰਾਹ ਲੋਕ ਨਹੀਂ ਹੋਣਗੇ, ਕਿਉਂਕਿ ਲੋਕ ਕਪੂਰਥਲੇ ਦੇ ਸਿਆਣੇ ਨੇ, ਚੰਗੇ ਨੇ, ਸੂਝਵਾਨ ਨੇ। ਤੇ ਜਿਹੜਾ 7-8 ਹਜ਼ਾਰ ਵੋਟ ਦਾ ਫਰਕ ਹੈਗਾ ਉਹ ਤਾਂ ਦੂਰ ਹੋਊਗਾ ਹੋਊਗਾ। ਕਪੂਰਥਲੇ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਇਹ ਹੁਣ ਜਿਹੜੀ 2024 ਦੀ ਇਲੈਕਸ਼ਨ ਹੋ ਰਹੀ ਹੈ, ਲਗਭਗ 15,000 ਵੋਟ ਨਾਲ ਕਾਂਗਰਸ ਨੂੰ ਪਿੱਛੇ ਛੱਡ ਕੇ ਨੰਬਰ 1 ਤੇ ਆਏਗੀ ਜੀ।
ਟੋਟਲ ਕਿੰਨੇ ਪੰਪ ਅਲਾਟ ਹੋਏ ਸੀ?
ਟੋਟਲ ਜਿਹੜੇ ਪੰਪ ਸੀਗੇ ਇਹਨਾਂ ਦੇ ਕਹਿਣ ਦੇ ਮੁਤਾਬਿਕ 9 ਅਲਾਟ ਹੋਏ ਸੀਗੇ, ਜਿਹਦੇ ਵਿੱਚੋਂ ਇਹਨਾਂ ਨੇ ਕੰਮ ਸਾਰਾ ਰੋਕ ਛੱਡਿਆ ਹੋਇਆ ਸੀ। ਆਮ ਆਦਮੀ ਪਾਰਟੀ ਸਰਕਾਰ ਦੇ ਵਿੱਚ ਮਤੇ ਪਏ, ਮਤੇ ਪੈਣ ਤੋਂ ਬਾਅਦ ਇਹਨਾਂ ਨੇ ਕੰਮ ਅੱਗੇ ਨਹੀਂ ਚੱਲਣ ਦਿੱਤਾ। ਹੁਣ ਇਹ ਰਾਜਨੀਤੀ ਖੇਡਦੇ ਪਏ ਨੇ ਜੀ।
ਜਿੱਦਾਂ ਕਿ ਰਾਣਾ ਗੁਰਜੀਤ ਸਿੰਘ ਨੇ ਕਿਹਾ ਕਿ ਆਮ ਆਦਮੀ ਪਾਰਟੀ ਨੂੰ 15,000 ਤੋਂ ਵੱਧ ਉੱਪਰ ਵੋਟ ਨਹੀਂ ਪੈਣੀ।
ਇਹ ਤਾਂ ਜੀ ਦੇਖੋ, ਉਹ ਤਾਂ ਪਹਿਲਾਂ ਵੀ ਕਹਿੰਦੇ ਸੀ ਆਮ ਆਦਮੀ, ਇਹ ਲੋਕ ਇਹ ਵੱਡੇ ਲੋਕ ਨੇ, ਅਸੀਂ ਇਹਨਾਂ ਅੱਗੇ ਕੁਛ ਵੀ ਨਹੀਂ, ਆਮ ਲੋਕ ਅਸੀਂ ਬੈਠੇ ਹੋਏ ਇੱਥੇ। ਅਸੀਂ ਇਹਨਾਂ ਦਾ ਮੁਕਾਬਲਾ ਪੈਸੇ ਦੇ ਤੌਰ ਤੇ ਨਹੀਂ ਕਰ ਸਕਦੇ, ਪਰ ਸਾਡੀਆਂ ਜ਼ਮੀਰਾਂ ਜਾਗਦੀਆਂ ਨੇ। ਅਸੀਂ ਲੋਕ ਹਮੇਸ਼ਾ ਤੱਥ ਦੇ ਆਧਾਰ ਤੇ ਗੱਲ ਕਰਦੇ ਆ, ਜ਼ਮੀਨੀ ਲੈਵਲ ਤੇ ਕੰਮ ਕਰਦੇ ਆ। ਲੋਕਾਂ ਦੇ ਵਿੱਚ ਰੁਝਾਨ 2022 ਦੇ ਵਿੱਚ ਵੀ ਬਹੁਤ ਜ਼ਿਆਦਾ ਸੀਗਾ। ਇਹ ਤਾਂ ਉਦੋਂ ਵੀ ਕਹਿੰਦੇ ਸੀ ਸਰਕਾਰ ਨਹੀਂ ਬਣਨੀ ਹੈਗੀ, ਤੇ ਉਹ 92 ਸੀਟਾਂ ਦੇ ਕੇ ਸਭ ਤੋਂ ਜ਼ਿਆਦਾ ਹਨੇਰੀ ਚੱਲੀ ਪੰਜਾਬ ਦੇ ਵਿੱਚ, ਤੇ ਇਹ 92 ਸੀਟਾਂ ਦੇ ਕੇ ਆਮ ਲੋਕਾਂ ਨੇ ਜਿਹੜੀ ਆਪਣੀ ਸਰਕਾਰ ਬਣਾਈ।
ਚੇਅਰਮੈਨ ਸਾਹਿਬ, ਤੁਹਾਡੇ ਹੁਣ ਜਦੋਂ ਪਾਰਟੀ ਆਉਣ ਦੇ ਵਿੱਚ ਸ਼ਹਿਰ ਦੇ ਵਿੱਚ ਕਿੰਨੇ ਪੰਪ ਲੱਗਣ ਜਾ ਰਹੇ ਆ ਤੁਹਾਡੀ ਪਾਰਟੀ ਆਉਣ ਤੋਂ ਬਾਅਦ?
ਆਮ ਆਦਮੀ ਪਾਰਟੀ ਆਉਣ ਤੋਂ ਬਾਅਦ ਜਿਹੜਾ ਪ੍ਰੋਜੈਕਟ ਪਹਿਲਾਂ ਚੱਲਦਾ ਪਿਆ ਸੀ, ਉਹ ਅੱਗੇ ਕੰਟੀਨਿਊ ਹੋਏਗਾ, ਕੰਮ ਰੁਕੇਗਾ ਨਹੀਂ। ਅੱਗੇ ਹੋਰ ਵੀ ਜਿਹੜੀ ਵੀ ਪਾਣੀ ਦੀ ਦਿੱਕਤ ਹੈ, ਵੱਧ ਤੋਂ ਵੱਧ ਪੰਪ ਲਗਾਏ ਜਾਣਗੇ ਜਿੱਥੇ ਜਿੱਥੇ ਪ੍ਰੋਬਲਮ ਆ ਰਹੀ ਹੈ।
ਯਾਨੀ ਕਿ ਰਾਣਾ ਗੁਰਜੀਤ ਸਿੰਘ ਦੇ ਕਹਿਣ ਦੇ ਮੁਤਾਬਕ 9 ਜਿਹੜੇ ਪੰਪ ਸੀਗੇ, 9 ਦੇ 9 ਚੱਲਣਗੇ।
ਉਹਨਾਂ ਦੇ ਕਹਿਣ ਦੇ ਮੁਤਾਬਿਕ 9 ਹੋਣਗੇ, 15 ਹੋਣਗੇ, ਇਸ ਚੀਜ਼ ਨੂੰ ਮੈਂ ਹਜੇ ਟੈਲੀ ਨਹੀਂ ਕੀਤਾ। ਮੈਂ ਤਾਂ ਸਿਰਫ ਇਸ ਚੀਜ਼ ਨੂੰ ਦੇਖਿਆ ਕਿ ਵਾਰਡ ਨੰਬਰ ਜਿਹੜਾ 37 ਤੇ 38 ਹੈਗਾ ਹੈ, ਉਹਦਾ ਜਿਹੜਾ 37 ਲੱਖ ਰੁਪਏ ਦਾ ਜਿਹੜਾ ਇਹ ਗੋਇਲ ਜਿਹੜਾ ਹੈਗਾ ਟਿਊਬਵੈਲ ਸਟੋਰ ਨਾਭਾ ਨੂੰ ਜਿਹੜਾ ਆਰਡਰ ਦਿੱਤਾ ਗਿਆ ਸੀਗਾ, ਉਹ ਕੰਮ ਹੋ ਚੁੱਕਾ ਹੈ, ਸਰਕਾਰ ਦੇ ਵਿੱਚ ਹੋਇਆ। ਆਪ ਜੋ ਮਰਜ਼ੀ ਕਰੀ ਜਾਣ।
ਗੁਰਪਾਲ ਜੀ, ਜੇ ਮੁੱਦੇ ਤੇ ਦੁਬਾਰਾ ਆਈਏ ਕਿ ਉਹ ਰਾਣਾ ਜੀ ਦਾ ਕਹਿਣਾ ਵਾ ਕਿ ਤੁਸੀਂ